ਜੱਟਾਂ ਦਾ ਦਿਮਾਗ ਕਦੇ ਚਾਈਨਾ ਵਾਲਿਆਂ ਨਾਲੋਂ ਘੱਟ ਆ? ਆਹ ਬਾਈ ਨੇ ਜਮਾਂ ਹੀ ਸਿਰਾ ਲਾਤਾ। ਇਹ ਬਾਈ ਨੇ ਹੁਣ ਖੇਤ ਦੇ ਵਿੱਚ ਮਿੱਟੀ ਲਾਉਣੀ ਸੀ ਵੱਟਾਂ ਤੇ ਬਈ, ਤੇ ਹੁਣ ਜਿੰਦਰਾ ਕੋਈ ਦੱਬਣ ਵਾਲਾ ਬੰਦਾ ਇਹਨੂੰ ਬਾਈ ਨੂੰ ਕੋਈ ਮਿਲਿਆ ਨਾ। ਇਹਨੇ ਕੀ ਕਰਿਆ ਫਿਰ, ਇੱਕ ਆਹ ਜੁਗਾੜ ਲਾਇਆ, ਇੱਕ ਡੰਡਾ ਲੈ ਲਿਆ ਕੋਈ ਮੰਨ ਲਓ ਵੀ ਮੋਟਾ ਜਿਹਾ, ਘੱਟੋ ਘੱਟ ਹੋਊਗਾ 5-6 ਫੁੱਟ ਦਾ। ਤੇ ਇਹਦੇ ਦਿਮਾਗ 'ਚ ਆਈ ਗੱਲ ਵੀ ਹੁਣ ਕਿਵੇਂ ਕਰੀਏ ਜਦੋਂ ਬੰਦਾ ਮਿਲਿਆ ਨਾ। ਇਹਨੇ ਬਾਈ ਨੇ ਕੀ ਕਰਿਆ ਫਿਰ, ਡੰਡਾ ਬੰਨ੍ਹ ਕੇ ਉੱਧਰ ਜਿੱਧਰੋਂ ਆਪਾਂ ਰੱਸਾ ਖਿੱਚਦੇ ਹੁੰਦੇ ਹਾਂ, ਉੱਧਰ ਡੰਡਾ ਬੰਨ੍ਹ ਲਿਆ, ਤੇ ਉੱਪਰੋਂ ਜਿੱਧਰੋਂ ਆਪਾਂ ਜਿੰਦਰਾ ਦੱਬਦੇ ਹੁੰਦੇ ਹਾਂ, ਉੱਧਰ ਬੰਨ੍ਹ ਲਿਆ। ਤੇ ਦੋਹੇਂ ਪਾਸੇ ਡੰਡਾ ਜਿਹੜਾ ਬੰਨ੍ਹ ਕੇ ਤੇ ਮਿੱਟੀ ਆ ਜਿਹੜੀ ਬਈ ਕੱਲੇ ਨੂੰ ਲਾਤੀ। ਤੇ ਐਦਾਂ ਹੁਣ ਕਰਿਆ ਕਰੋ, ਜੇ ਕੋਈ ਬੰਦਾ ਤੁਹਾਨੂੰ ਨਹੀਂ ਮਿਲਦਾ ਹੈਗਾ, ਇਹੋ ਜਿਹਾ ਹੀ ਜੁਗਾੜ ਵਰਤਿਆ ਕਰੋ ਫਿਰ, ਹੋਰ ਤਾਂ ਕੋਈ ਹੱਲ ਨਹੀਂ ਸੀਗਾ ਇਹ ਬਾਈ ਕੋਲੇ। ਇਹਦੇ ਦਿਮਾਗ 'ਚ ਗੱਲ ਆਈ ਵੀ ਆਪਾਂ ਹੁਣ ਆਹ ਜੁਗਾੜਮੈਂਟ ਕਰੀਏ, ਐਦਾਂ ਕਰੀਏ, ਹੈ ਨਾ, ਬੰਦਾ ਤਾਂ ਆਪਾਂ ਨੂੰ ਮਿਲਦਾ ਨਹੀਂ ਹੈਗਾ। ਇਹ ਬਾਈ ਨੇ ਫਿਰ ਜੁਗਾੜ ਲਾਇਆ ਤੇ ਫਿਰ ਵੱਟਾਂ ਤੇ ਮਿੱਟੀ ਲਾਤੀ, ਦੇਖੋ ਕਿਹੜੇ ਹਿਸਾਬ ਦੇ ਨਾਲ। ਹੁਣ ਜੇ ਆਪਾਂ ਹੁਣ ਗੱਲ ਕਰੀਏ ਚਾਈਨਾ ਵਾਲਿਆਂ ਨਾਲੋਂ ਕਿਤੇ ਦਿਮਾਗ ਘੱਟ ਆ ਬਾਈ ਨੂੰ, ਜਿੰਨਾ ਹੋ ਸਕਦਾ ਦੱਬ ਕੇ ਸ਼ੇਅਰ ਕਰ ਦਿਓ।